ਕੇ ਦਸ ਮਿੰਟ ਜਿਹੜੇ ਹੋ ਗਏ, ਤੇ ਬਾਕੀ ਆਪਾਂ ਦਿਖਾਉਣੇ ਆ। ਫੇਸਬੁੱਕ ਵਾਲੇ ਭਰਾ ਫੇਸਬੁੱਕ ਤੇ ਜੁੜ ਜਾਓ ਤੇ YouTube ਵਾਲੇ YouTube ਤੇ ਜੁੜ ਸਕਦੇ ਆ। ਕੁਰਸੀ ਥੋੜ੍ਹਾ ਇੱਧਰ ਨੂੰ ਕਰਨੇ ਪੈਣੇ ਹਨ, ਨੇੜੇ ਵਾਲੀਆਂ ਆ ਗਈਆਂ।
ਨਾ ਸਹੀ ਹੈ।
ਆ ਮੱਝ ਕਾਵਲ ਘੱਟ ਹੁੰਦੀ ਆ, ਪਾਸੇ ਆਸੇ ਆ ਦੇ ਦੇਖੀ ਮਾੜਾ ਇੱਧਰ ਨੂੰ ਕਰ ਲੈ, ਕਰੀ ਇੱਧਰ ਨੂੰ। ਬਸ ਲੈ ਬਈ, ਛੱਡ ਦੇ ਬੱਚਾ ਕਰਾਂ। ਲੈ ਮਿੱਤਰੋ, ਸਵਾਗਤ ਆ ਆਪਣੇ ਚੈਨਲ kulwinder rathi P B ਇਕੱਤੀ ਦੇ ਫੇਸਬੁੱਕ ਤੇ YouTube ਤੇ, ਤੇ ਨਾਲ ਹੀ ਫੇਸਬੁੱਕ ਪੇਜ ਬਠਿੰਡੇ ਵਾਲੇ ਤੇ ਲਾਈਵ ਕਰ ਰਹੇ ਹਾਂ। ਜਿਹੜੀ ਮੱਝ ਦੀ ਆਪਾਂ ਕੱਲ੍ਹ ਵੀ ਆਪਾਂ ਖਾਲੀ ਕਰੀ ਸੀ, ਅੱਜ ਸਵੇਰੇ ਜਿਹੜੀ ਪਹਿਲੀ ਮਿਲਕਿੰਗ ਸੀਗੀ ਆਪਣੀ, ਤੇ ਹੁਣ ਦੂਜੇ ਟਾਈਮ ਦੀ ਜਿਹੜੀ ਮਿਲਕਿੰਗ ਸਟਾਰਟ ਆ ਗਈ। ਕਿੰਨਾ ਦੁੱਧ ਕੱਢਦੀ ਆ ਤੁਹਾਡੇ ਸਾਹਮਣੇ ਰਹੂ। ਖਾਲੀ ਕਰਨ ਤੇ ਇਹਨੇ ਦਿੱਤਾ ਸੀਗਾ ਸਾਢੇ ਦਸ ਹਨਾ, ਸਾਢੇ ਦਸ, ਤੇ ਅੱਜ ਸਵੇਰੇ ਕੱਢਿਆ ਸੀ ਇਹਨੇ ਦਸ। ਤੇ ਹੁਣ ਦੇਖਦੇ ਆ ਕਿੰਨੇ ਲੀਟਰ ਜਿਹੜੇ ਦੁੱਧ ਦੇ ਕੱਢੂਗੀ। ਦਸ ਕੱਢਦੀ ਆ, ਸਾਢੇ ਦਸ ਕੱਢਦੀ ਆ ਜਾਂ ਗਿਆਰਾਂ ਕੱਢਦੀ ਆ, ਵੀਹ ਦਿੰਦੀ ਆ ਜਾਂ ਇੱਕੀ ਦਿੰਦੀ ਆ ਜਾਂ ਸਾਢੇ ਵੀਹ ਦਿੰਦੀ ਆ ਹਨਾ, ਉਹ ਤੁਹਾਡੇ ਜਿਹੜਾ ਸਾਹਮਣੇ ਹੋਊਗਾ। ਨੀਲੀ ਰਾਵੀ ਆ, ਪਿੰਡ ਦਲੇਵਾਂ ਦੇ ਵਿੱਚ ਆ ਗਈ, ਮਾ ਮਾਨਸਾ ਜ਼ਿਲ੍ਹਾ ਪੈ ਜਾਂਦਾ, ਭਿੱਖੀ ਤੋਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਪਿੰਡ ਆ ਜਿਹੜਾ। ਤੇ ਆਮ ਪਰਿਵਾਰ ਦੇ ਵਿੱਚ ਆ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਰੱਖਦੇ ਆ। ਕਿਸੇ ਵੀ ਮੰਨ ਲਓ ਵੀ ਕਿਸਮ ਦਾ ਕੋਈ ਬਰੀਡਰ ਨਹੀਂ ਹੈਗਾ ਬਾਈ, ਨਾ ਮੰਨ ਲਓ ਬਾਹਲੀ ਨੌਲੇਜ ਜਿਵੇਂ ਆਪਾਂ ਕਹਿ ਦਈਏ। ਤੇ ਫੇਰ ਵੀ ਜੇ ਆਪਾਂ ਗੱਲ ਕਰੀਏ ਤਾਂ ਵਧੀਆ ਮੱਝ ਤੋਂ ਦੁੱਧ ਬਾਈ ਕਢਾਈ ਜਾਂਦਾ ਗਾ ਹਨਾ, ਜੇ ਆਪਾਂ ਗੱਲ ਕਰ ਲਈਏ। ਫੇਸਬੁੱਕ ਵਾਲੇ ਭਰਾ ਫੇਸਬੁੱਕ 'ਤੇ ਦੇਖੀ ਜਾਓ। ਤੇ ਦੌਲਤ ਸਾਹਿਬ ਕਹਿੰਦਾ ਨਾਈਸ ਬਾਈ, ਬਹੁਤ ਵਧੀਆ ਬਾਈ, ਬਹੁਤ ਵਧੀਆ। ਤੇ ਲੈ ਆਪਾਂ ਮੱਝ ਜਿਹੜੀ ਪਸਮ ਚੁੱਕੀ ਆ, ਤੇ ਇੱਕ ਵਾਰੀ ਆਪਾਂ ਥਣ ਥੁਣ ਧਵਾ ਕੇ ਨਾ ਬਾਲਟੀ ਫਿਰ ਤੁਹਾਨੂੰ ਖਾਲੀ ਚੈੱਕ ਕਰਾ ਦਾਂਗੇ। ਵਿੱਚ ਭਰਾ ਕਹਿੰਦੇ ਬਾਲਟੀ ਸਮਾਰ ਕੇ, ਬਾਲਟੀ ਬਾਈ ਸਮਾਰ ਕੇ ਚੈੱਕ ਕਰਾਉਣੇ ਪੂਰੀ ਚੰਗੀ ਤਰ੍ਹਾਂ। ਮੱਝ ਚੰਗੀ ਆ, ਚਗਾਠਾ ਚਗੂਠਾ ਮੱਝ ਦਾ ਬਹੁਤ ਵਧੀਆ। ਦੇਖ ਲਓ ਤੁਸੀਂ ਬਾਲਟੀ ਖਾਲੀ, ਇੱਕ ਵਾਰੀ ਹੋਰ ਕਰ ਦਿਓ ਮੁੱਦੀ ਜੀ, ਬਿਲਕੁਲ ਖਾਲੀ ਆ। ਓਕੇ ਜੀ, ਠੀਕ ਹੈ ਜੀ, ਠੀਕ ਆ। ਤੇ ਲਓ ਵੀ ਸਟਾਰਟ ਆ ਜਿਹੜੀ ਚਵਾਈ, ਨੀਲੀ ਰਾਵੀ ਮੱਝ ਹੈਗੀ। ਤੇ ਜਗਸੀਰ ਜਸਪਾਲ ਸਿੰਘ ਚਹਿਲ, ਜਗਸੀਰ ਸਿੰਘ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਬਾਈ ਕਿਵੇਂ ਦੀ ਲੱਗਦੀ ਹੈ ਮੱਝ, ਤੇ ਬਾਈ ਦਾ ਵੀ ਹੌਸਲਾ ਅਫਜ਼ਾਈ ਕਰਿਓ, ਦੱਸਿਓ ਜ਼ਰੂਰ ਕੋਈ ਕਮੀ ਪੇਸ਼ੀ, ਕਈ ਵਾਰ ਆਪ ਨੂੰ ਨਹੀਂ ਪਤਾ ਲੱਗਦਾ ਹੁੰਦਾ ਨਾ, ਤੇ ਕੋਈ ਕਮੀ ਹੁੰਦੀ ਹੈ।
ਦੂਜੇ ਟਾਈਮ ਦੀ ਜਿਹੜੀ ਲਾਈਵ ਮਿਲਕਿੰਗ ਆ ਸਟਾਰਟ ਕਰੀ ਹੋਈ ਆ। ਸਵੇਰੇ ਵੀ ਆਪਾਂ ਛੇ ਵੱਜ ਕੇ ਦਸ ਮਿੰਟਾਂ 'ਤੇ ਕਰੀ ਸੀਗੀ ਤੇ ਹੁਣ ਆਪਾਂ ਸ਼ਾਮ ਦੇ ਟਾਈਮ ਛੇ ਵੱਜ ਕੇ ਦਸ ਮਿੰਟਾਂ 'ਤੇ ਸ਼ੁਰੂ ਕਰੀ ਆ। ਦੇਖਦੇ ਹਾਂ ਕਿ ਕਰਮ ਵਾਲੀ ਕਿੰਨਾ ਕੁ ਦੁੱਧ ਅੱਜ ਕਰ ਜਾਂਦੀ ਆ। ਤੇ ਇਹੋ ਜਿਹੀ ਵੀਡੀਓ ਦੇਖਣ ਦੇ ਲਈ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ, ਕਿਉਂਕਿ ਆਪਾਂ ਪਸ਼ੂਆਂ ਦੇ ਰਿਲੇਟਡ ਵੀਡੀਓ ਜਿਹੜੀ ਪਾਉਂਦੇ ਰਹਿੰਦੇ ਹਾਂ। ਸ਼ੇਅਰ ਜ਼ਰੂਰ ਕਰ ਦਿਓ ਫੇਸਬੁੱਕ 'ਤੇ ਜਿਹੜੇ ਭਰਾ ਦੇਖੀ ਜਾਂਦੇ ਹਨ। ਕੋਈ ਵੀ ਦੋਸਤ ਮਿੱਤਰ ਜਿਹੜਾ ਕਈ ਵਾਰ ਦੇਖਣ ਕੰਨੀਓ ਰਹਿ ਜਾਂਦਾ ਗਾ। ਸੁਪਰ ਬਾਈ ਮੱਝ ਦੀ ਕੱਟੀ ਸੀ। ਡੈਰੀ ਫਾਰਮ ਸੁਪਰ ਬਾਈ, ਬਹੁਤ ਵਧੀਆ ਬਾਈ, ਬਹੁਤ ਵਧੀਆ। ਸੁਪਰ ਨਗੀਨਾ। ਤੇ ਬਾਕੀ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਭਰਾ ਜੁੜੀ ਜਾਂਦੇ, ਕਮੈਂਟ ਜ਼ਰੂਰ ਕਰੀ ਜਾਓ ਹਨਾ। ਤੇ ਕਈ ਵਾਰ ਕੁਛ ਸੁਝਾਅ ਹੁੰਦਾ ਉਹ ਵੀ ਆਪਣਾ ਜ਼ਰੂਰ ਦਿਓ। ਤੇ ਕਈ ਵਾਰ ਸਾਨੂੰ ਵੀ ਨਹੀਂ ਪਤਾ ਹੁੰਦਾ ਨਾ ਗੱਲ ਦਾ, ਤੇ ਤੁਹਾਡੇ ਦੱਸਣ ਦੇ ਨਾਲ ਜਿਹੜਾ ਪਤਾ ਲੱਗ ਜਾਂਦਾ। ਇੱਕ ਥੋੜ੍ਹਾ ਜਿਹਾ ਹੀਟ ਦੇ ਵਿੱਚ ਆ ਗਈ, ਤਾਂ ਕਰਕੇ ਥੋੜ੍ਹਾ ਦੁੱਧ ਤੋੜ ਗਈ ਮੌਕੇ ਦੇ ਉੱਪਰ ਆ ਕੇ। ਤੇ ਬਾਈ ਕੋਲੇ ਵੀ ਟਾਈਮ ਹੈ ਨਹੀਂ ਸੀਗਾ ਪਹਿਲਾਂ, ਥੋੜ੍ਹਾ ਦੁੱਧ ਤੋੜਤਾ। ਤੇ ਨਾਲ ਹੀ ਜੇ ਆਪਾਂ ਕਹਦੇ ਬਾਈ ਨੇ ਮੱਛਰਦਾਨੀ ਉਹਨੇ ਕੁਛ ਨਹੀਂ ਲਾਇਆ, ਇਕੱਲੇ ਬਲਮ ਤੇ ਬਸ ਕੂਲਰ ਲੱਗਦਾ। ਜੇ ਮੈਂ ਕਹਿਣਾ ਮੱਛਰਦਾਨੀ ਲਾਈ ਹੁੰਦੀ ਥੋੜ੍ਹਾ ਜਿਹਾ ਹੋਰ ਵੀ ਫਰਕ ਪੈ ਜਾਂਦਾ, ਕਿਉਂਕਿ ਪਸ਼ੂ ਰਿਲੈਕਸ ਰਹਿੰਦਾ। ਮੱਛਰ ਜ਼ਿਆਦੇ ਆ, ਮੀਂਹ ਬਾਰਿਸ਼ ਹੋਣ ਕਰਕੇ ਵੀ ਜ਼ਿਆਦਾ ਜਿਹੜਾ ਮੱਛਰ ਹੋ ਗਿਆ, ਤੇ ਇਸ ਕਰਕੇ ਦੁੱਧ 'ਤੇ ਫਰਕ ਪੈਂਦੀ ਪੈਂਦਾ। ਜਗਮੇਲ ਸਿੰਘ ਨੈਸ਼, ਬਹੁਤ ਵਧੀਆ ਜਗਮੇਲ ਬਾਈ। ਦਲੇਮਾ ਪਿੰਡ ਦੇ ਵਿੱਚ ਆ, ਮਾਨਸਾ ਜ਼ਿਲ੍ਹੇ ਦਾ ਪਿੰਡ ਰਹਿ ਜਾਂਦਾ, ਭਿੱਖੀ ਦੇ ਨਾਲ ਆ। ਮਨਪ੍ਰੀਤ ਧਾਲੀਵਾਲ ਗੁੱਡ ਬਾਈ, ਬਹੁਤ ਵਧੀਆ ਮਨਪ੍ਰੀਤ ਬਾਈ। ਤੇ ਮਾਨਸਾ ਜ਼ਿਲ੍ਹੇ ਦਾ ਪਿੰਡ ਆ, ਭਿੱਖੀ ਤੋਂ ਚੌਦਾਂ ਕਿਲੋਮੀਟਰ ਦੂਰ ਰਹਿ ਜਾਂਦਾ ਦਲੇਮਾ ਪਿੰਡ, ਜਿੱਥੇ ਛੇ ਕਿਲੋਮੀਟਰ ਛੇ ਕਿਲੋਮੀਟਰ ਦੂਰ ਆ, ਸੌਰੀ, ਭਿੱਖੀ ਤੋਂ। ਤੇ ਬਾਈ ਨੇ ਮੱਝ ਸਾਂਭ ਕੇ ਰੱਖੀ ਹੋਈ ਸੀਗੀ, ਪਰ ਪਤਾ ਨਹੀਂ ਸੀਗਾ ਵੀ ਇੰਨਾ ਕੁ ਦੁੱਧ ਕੱਢੂਗੀ। ਪ੍ਰੋਪਰ ਜਿਹੜੀ ਆਪਾਂ ਐਂਡ 'ਤੇ ਜਾਣਕਾਰੀ ਲੈ ਕੇ ਦੇਵਾਂਗੇ ਕੀ ਕੁਛ ਪਾਇਆ, ਠੀਕ ਆ, ਤੇ ਹੁਣ ਡਾਇਟ ਕੀ ਚੱਲਦੀ ਆ, ਸਾਰਾ ਜਿਹੜਾ ਆਪਾਂ ਦੱਸਾਂਗੇ। ਕਾਹਦੇ ਨਾਲ ਇਹ ਜਿਹੜਾ ਦੁੱਧ ਇੰਨਾ ਤੁਸੀਂ ਕੱਢਿਆ, ਪਿਛਲੇ ਸੂਏ ਕਿੰਨਾ ਸੀਗਾ, ਸਾਰਾ ਆਪਾਂ ਚਾਨਣ ਪਾ ਦਾਂਗੇ ਐਂਡ 'ਤੇ। ਤੇ ਜ਼ਰੂਰ ਲਾਈਵ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ।
ਬੜੀ ਸ਼ਾਂਤ ਸੁਭਾਅ ਦੀ ਮੱਝ ਆ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਬਾਕੀ ਢਾਂਚਾ ਢੂੰਚਾ ਜਿਹੜਾ ਬਹੁਤ ਹੀ ਵਧੀਆ ਦੁੱਧ ਵਾਲੇ ਕਰੈਕਟਰ ਨੇ। ਤੇ ਨਾਲ ਹੀ ਇਹਦੀ ਬੇਟੀ ਖੜੀ ਆ, ਜਿਵੇਂ ਆਪਾਂ ਕਹੀਏ ਇਹਦੀ ਕੱਟੀ ਮੱਝ ਦੀ, ਇਸੇ ਮੱਝ ਦੀ ਕੱਟੀ ਆ। ਤੇ ਨਾਲ ਹੀ ਇੱਕ ਜਿਹੜਾ ਬਾਈ ਨੇ ਝੋਟਾ ਰੱਖਿਆ ਹੋਇਆ ਇਸੇ ਮੱਝ ਦਾ, ਇਸੇ ਮੱਝ ਦਾ ਬੱਚਾ ਹੈਗਾ ਤੇ ਉਹ ਤਿਆਰ ਕਰਿਆ ਹੋਇਆ ਹੈਗਾ। ਤੇ ਸਰਵਿਸ ਸ਼ੁਰੂ ਆ। ਪਿੰਡਾਂ ਦੇ ਵਿੱਚ ਨੇੜੇ ਤੇੜੇ ਜਿਹੜੇ ਲੋਕ ਆਉਂਦੇ ਆ, ਬਰੀਡ ਜੇ ਕਿਸੇ ਨੇ ਪੈਦਾ ਕਰਨੀ ਹੈ ਨਾ, ਚੰਗੇ ਮੰਨ ਲਓ ਬਲੱਡ ਲਾਈਨ ਖਾਨਦਾਨ ਦੀ, ਤਾਂ ਬਾਈ ਦਾ ਨੰਬਰ ਵੀ ਲੈ ਕੇ ਦੇਵਾਂਗੇ। ਜੇ ਕਿਸੇ ਭਰਾ ਨੇ ਮੱਝ ਕ੍ਰੋਸ ਕਰਾਉਣੀ ਆ ਤਾਂ ਉਹ ਸੰਪਰਕ ਕਰਕੇ ਆ ਸਕਦਾ। ਤੇ ਬਾਕੀ ਇਹ ਮੱਝ ਦੋਸਤੋ ਜੇ ਮੇਲੇ ਮੂਲੇ ਤੇ ਗਈ ਹੁੰਦੀ ਤਾਂ ਬਾਕੀ ਵਧੀਆ ਨਾਮ ਲੈ ਕੇ ਆਉਂਦੀ, ਪਰ ਹੁਣ ਮੇਲਾ ਐਸੀ ਰੁੱਤ ਸੂਈ ਹੋਈ ਆ ਵੀ ਮੇਲਾ ਕੋਈ ਆਇਆ ਨਹੀਂ ਹੈ ਨਹੀਂ ਗਾ। ਤੇ ਬਾਕੀ ਆਪਾਂ ਹੋ ਸਕਿਆ ਗਾਹਾਂ ਨੂੰ ਇਹਨੂੰ ਮੇਲੇ ਦੇ ਦੇਖ ਕੇ ਸਵਾਵਾਂਗੇ, ਇਹਨੂੰ ਮੇਲੇ 'ਤੇ ਜ਼ਰੂਰ ਲੈ ਕੇ ਜਾਵਾਂਗੇ। ਜਿੱਥੇ ਮੇਲਾ ਆ ਉੱਥੇ ਆਪਾਂ ਜ਼ਰੂਰ ਇਹ ਮੱਝ ਨੂੰ ਪਾਉਣੀ ਪਾਉਣੀ ਹੈ। ਜਗਮੇਲ ਬਾਈ ਓਕੇ, ਮਨਪ੍ਰੀਤ ਵੈਰੀ ਨਾਈਸ, ਬਹੁਤ ਵਧੀਆ ਬਾਈ, ਬਹੁਤ ਵਧੀਆ। ਜਿੰਨੇ ਭਰਾ ਦੇਖੀ ਜਾਂਦੇ ਸਾਰਿਆਂ ਦਾ ਧੰਨਵਾਦ ਆ, ਤੇ ਜਿਹੜੇ ਲਾਈਵ 'ਚ ਟਾਈਮ ਤੋਂ ਟਾਈਮ ਕੱਢ ਕੇ ਜੁੜੇ ਹੋਏ ਨੇ। ਬਾਕੀ ਜਿਹੇ ਜਿਹੀਆਂ ਮੱਝਾਂ ਆਪਾਂ ਘਰ ਘਰ ਰੱਖਣਾ ਚਾਹੁੰਦੇ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਪੈਣਾ। ਹਰਕਰਨ ਸਿੰਘ ਬਾਈ ਜੀ, ਲੋਕਾਂ ਨੂੰ ਦੁੱਧ ਚੈੱਕ ਕਰਾਉਣਾ ਤਾਂ ਬਾਲਟੀ 'ਤੇ ਕੈਮਰਾ ਲਾ ਕੇ ਰੱਖੀਦਾ। ਬਾਈ ਜੀ ਬਾਲਟੀ 'ਤੇ ਕੈਮਰਾ ਹੀ ਲਾਇਆ ਹੋਇਆ ਹੋਣਾ, ਦੱਸੋ ਉੱਧਰ ਮਗਰ ਦੀ ਕਿੱਧਰ ਦੀ ਕੋਈ ਆ ਜਾਊਗਾ। ਠੀਕ ਆ, ਤਿੰਨ ਥਾਈਂ ਲਾਈਵ ਚੱਲੀ ਜਾਂਦਾ, ਜਿਹਨੇ ਦੇਖਣਾ ਬਾਈ ਉਹ ਤਾਂ ਦੇਖੀ ਜਾਂਦਾ ਗਾ। ਐਂ ਤਾਂ ਹੁਣ ਬਾਈ ਤੁਸੀਂ ਵੀ ਸਿਆਣੇ, ਹੁਣ ਬਾਲਟੀ ਤਾਂ ਹੁਣ ਕੋਲੇ ਮੱਝ ਦੇ ਬਾਈ ਕਿੱਥੇ ਵਗ ਜਾਈਏ, ਦਿਸੀ ਜਾਂਦਾ ਗਾ ਇੱਥੋਂ ਕਿਹੜਾ ਬਾਈ ਦੀਂਦਾ ਨਹੀਂ, ਕਿੱਧਰ ਦੀ ਆਊ ਬੰਦਾ, ਦੱਸੋ ਮੈਨੂੰ। ਬਾਕੀ ਖਾਲੀ ਬਾਲਟੀ ਆਪਾਂ ਦਿਖਾਈ ਆ, ਕੈਮਰਾ ਉੱਤੇ ਲਾਵਾਂਗੇ ਜਦੋਂ ਦੁੱਧ ਬਣਾਵਾਂਗੇ, ਸਾਰਾ ਚਾਨਣ ਪਾਵਾਂਗੇ ਵੀ ਕਿੰਨਾ ਦੁੱਧ ਆ। ਇਹ ਬਾਈ ਕੋਈ ਸੇਲ ਨਹੀਂ ਹੈਗੀ, ਕੋਈ ਆਪਾਂ ਕੰਪੀਟੀਸ਼ਨ 'ਚ ਨਹੀਂ ਹੈਗੇ, ਇਹ ਤਾਂ ਵੈਸੇ ਹੀ ਆਪਾਂ ਦਿਖਾਇਆ ਵੀ ਇੰਨੇ ਕੁ ਦੁੱਧ ਵਾਲੀ ਮੱਝ ਵੀ ਇੱਥੇ ਇਸ ਪਿੰਡ ਦੇ ਵਿੱਚ ਖੜ੍ਹੀ ਆ। ਠੀਕ ਹੈ ਨਾ, ਕੋਈ ਆਪਾਂ ਐਂ ਵੀ ਨਹੀਂ ਹੈਗਾ ਵੀ ਆਪਾਂ ਕੰਪੀਟੀਸ਼ਨ ਚੱਲਦਾ ਜਾਂ ਕੋਈ ਮੰਨ ਲਓ ਵੀ ਆਪਾਂ ਕਿਸੇ ਤੋਂ ਸਰਟੀਫਿਕੇਟ ਲੈਣਾ ਹੈ ਨਾ। ਇਹ ਆਪਾਂ ਦਿਖਾਇਆ ਵੀ ਧਲੇਮਾ ਪਿੰਡ ਦੇ ਵਿੱਚ ਵੀਹ ਲੀਟਰ ਵਾਲੀ ਮੱਝ ਆ ਜਿਹੜੀ ਖੜ੍ਹੀ ਹੈਗੀ। ਇਹ ਆਪਾਂ ਦੇਖਿਆ ਵੀ ਕਿਹੜੀਆਂ ਚੀਜ਼ਾਂ ਨੇ ਤਿਆਰ ਕਰੀ ਆ, ਤਾਂ ਇਹ ਆਪਾਂ ਭਰਾਵਾਂ ਨੂੰ ਦਿਖਾਉਣਾ ਚਾਹੁੰਦੇ ਆ ਵੀ ਆਹ ਚੀਜ਼ਾਂ ਨੇ ਤਿਆਰ ਕਰੀ ਹੋਈ ਆ, ਇੰਨਾ ਕੁ ਦੁੱਧ ਦਾ ਫਰਕ ਪਾਇਆ।
ਤੁਹਾਡੇ ਸਾਹਮਣੇ ਮਿਣ ਕੇ ਦਿਖਾਵਾਂਗੇ ਕਿੰਨਾ ਕੁ ਦੁੱਧ ਆ ਤੇ ਕੀ ਗੱਲਬਾਤ ਆ। ਜਮਾਂ ਇੱਕ ਖੇਤੀਬਾੜੀ ਵਾਲੇ ਪਰਿਵਾਰ ਨੇ, ਕੋਈ ਕਿਸੇ ਵੀ ਕਿਸਮ ਦਾ ਬਰੀਡ ਵਾਲਾ ਕੰਮ ਨਹੀਂ ਹੈਗਾ, ਤੇ ਪਰ ਫਿਰ ਵੀ ਪਸ਼ੂ ਜਿਹੜੇ ਆਪਣੇ ਸੰਭਾਲ ਕੇ ਰੱਖੇ ਹੋਏ ਆ ਤੇ ਵਧੀਆ ਸ਼ੌਂਕ ਨਾਲ, ਤੇ ਦੁੱਧ ਵਧੀਆ ਚੰਗਾ ਬਾਈ ਨੇ ਵੀ ਕਢਾ ਲਿਆ, ਜਿਵੇਂ ਆਪਾਂ ਦੱਸਿਆ ਉਵੇਂ ਕੀਤਾ। ਬਾਕੀ ਫੁੱਲ ਵੀਡੀਓ ਆਪਾਂ ਇਸੇ ਚੈਨਲ ਦੇ ਉੱਤੇ ਪਾਵਾਂਗੇ, ਕੀ ਕੀ ਪ੍ਰੋਡਕਟ ਦਿੱਤੇ ਆ, ਕਿੰਨਾ ਕੁ ਮੰਨ ਲਓ ਵੀ ਇਹਨੂੰ ਖਵਾਇਆ, ਕਿੰਨੀ ਕੁ ਡਾਇਟ ਆ, ਸਾਰੀ ਪੂਰੀ ਲੋਕਾਂ ਨੂੰ ਜਾਣਨ ਪਾਵਾਂਗੇ ਤੇ ਜਿਹੜੇ ਆਪਣੇ ਭਰਾ ਨੇ ਉਹ ਦੇਖ ਸਕਣ ਤੇ ਆਪਣੀਆਂ ਮੱਝਾਂ ਤਿਆਰ ਕਰ ਸਕਣ, ਹਨਾ। ਉਹ ਫੁੱਲ ਵੀਡੀਓ ਆਪਾਂ ਕੱਲ੍ਹ ਨੂੰ ਅਪਲੋਡ ਕਰਾਂਗੇ। ਤਿੰਨ ਟਾਈਮ ਹੋ ਗਿਆ ਆਪਾਂ ਨੂੰ ਲੈਬ ਚਲਾਉਂਦੇ ਨੂੰ, ਕੱਲ੍ਹ ਖਾਲੀ ਕਰਤੀ ਸੀ। ਅੱਜ ਦੇ ਦਿਨ ਦਾ ਆਪਾਂ ਦੁੱਧ ਦਿਖਾ ਦਾਂਗੇ ਵੀ ਕਿੰਨਾ ਇੱਕ ਦਿਨ ਦੇ ਵਿੱਚ ਇਹਨੇ ਦੁੱਧ ਕੀਤਾ। ਕੱਲ੍ਹ ਸ਼ਾਮ ਨੂੰ ਆਪਾਂ ਖਾਲੀ ਕਰੀ ਸੀ ਤੇ ਅੱਜ ਸਵੇਰੇ ਵੀ ਚੋਇਆ ਸੀ, ਤੇ ਹੁਣ ਵੀ ਆਪਾਂ ਜਿਹੜੇ ਦਿਖਾਉਣੇ ਤੁਹਾਨੂੰ ਕਿੰਨਾ ਕੁ ਦੁੱਧ ਕਰਦੀ ਹੈ, ਟੋਟਲ ਕਿੰਨਾ ਹੋ ਜਾਊਗਾ ਇੱਕ ਦਿਨ ਦਾ। ਤਾਂ ਆਪਾਂ ਵੈਸੇ ਸ਼ੌਂਕ ਨੂੰ ਕਰਿਆ ਲੈਬ, ਕੋਈ ਆਪਾਂ ਐ ਨਹੀਂ ਹੈਗਾ ਵੀ ਆਪਾਂ ਮੰਨ ਲਓ ਜਾਂ ਕੰਪੀਟੀਸ਼ਨ ਚੱਲੀ ਜਾਂਦਾ ਜਾਂ ਕੁਛ ਵੀ ਹੈ ਨਾ, ਇਹਦਾ ਆਪਾਂ ਸ਼ੌਂਕ ਨੂੰ ਮੰਨ ਲਓ ਦਿਖਾਇਆ ਕਿ ਆਪਾਂ ਮੱਝ ਦਿਖਾ ਦਈਏ। ਯਾਦਵਿੰਦਰ ਬੀਜੇ ਜੱਗਾ। ਲੈ ਉਹ ਵੀ ਮੱਝ ਦੀ ਜਿਹੜੀ ਚਵਾਈ ਖਤਮ ਹੋ ਗਈ
ਪੁਰਾਣਾ ਇਹਦੀ ਲੰਘ ਜਾ। ਹੁਣ ਤਾਂ ਦੋਨੇ ਡੱਬੇ ਮੈਂ ਬਾਲਟੀ ਚੱਕ ਲਿਆ।
ਤੇ ਚੱਕ ਲਿਆ ਭੱਜ ਕੇ। ਲਓ ਬਈ ਬਾਲਟੀ ਦੇ ਉੱਤੇ ਕੈਮਰਾ, ਜਿਹੜੇ ਭਰਾ ਕਹਿੰਦੇ ਸੀ ਨਾ ਪਾਸੇ ਦੇ ਕੈਮਰਾ, ਦੇਖੋ ਬਾਲਟੀ ਦੇ ਬਿਲਕੁਲ ਉੱਤੇ ਆ। ਤੇ ਠਾਰ ਬਈ ਮਾੜਾ ਲੱਦ ਫਲੱਦ ਕਰਕੇ ਨੇੜੇ ਕਰ ਲੈ ਬਾਲਟੀ। ਹਾਂ, ਇਹ ਉੱਤੇ ਤਾਂ ਬਾਈ ਫਿਰ ਰੱਬ ਦਾ ਨਾਂ ਹਨਾ। ਤੇ YouTube ਵਾਲੇ ਭਰਾ YouTube ਤੇ ਦੇਖ ਲਓ ਤੇ Facebook ਵਾਲੇ Facebook ਤੇ ਦੇਖ ਲਓ ਕਿੰਨਾ ਦੁੱਧ ਆ, ਇਹ ਤੁਹਾਡੇ ਸਾਹਮਣੇ ਮਿਣ ਕੇ ਦਿਖਾ ਦਾਂਗੇ। ਸਵੇਰੇ ਇਹਨੇ ਕੱਢਿਆ ਸੀ ਦਸ ਤੇ ਕੱਲ੍ਹ ਖਾਲੀ ਕਰਨ ਸਮੇਂ ਦਿੱਤਾ ਸੀ ਸਾਢੇ ਦਸ। ਸਵੇਰੇ ਸਾਢੇ ਦਸ ਸੀ ਹਨਾ, ਸਾਢੇ ਦਸ ਕੱਢਿਆ ਸੀਗਾ, ਕੱਲ੍ਹ ਖਾਲੀ ਕਰਨ ਸਮੇਂ ਦਸ ਸੀ ਹਨਾ
ਹਾਂ, ਸਾਢੇ ਦਸ ਸੀ। ਹਾਂ, ਨਾ ਉਹ ਤਾਂ ਗਿਆਰਾਂ ਹੋ ਗਿਆ ਸੀਗਾ ਆਪਾਂ ਨੇ ਤਾਂ।
ਕੱਲ੍ਹ।
ਹਾਂ, ਆਪਾਂ ਨੇ ਅੱਧਾ ਲੀਟਰ ਫਿਰ ਲਾਇਆ ਨਹੀਂ ਸੀ ਝੱਗ ਝੁੱਗ ਦਾ ਚੱਲ।
ਠੀਕ ਹੈ ਠੀਕ ਹੈ। ਅੱਜ ਸਾਢੇ ਦਸ ਕਿੱਲੋ ਜਿਹੜਾ ਸਵੇਰੇ ਕੱਢਿਆ ਸੀ ਮੈਨੂੰ ਦੋ।
ਅੱਧਾ ਲੀਟਰ ਭਰਾ ਦੇ।
ਉਲਟਾ ਦਿਆ ਕਰੋ ਤੂੰ ਮਾੜਾ ਜਿਹਾ, ਉਲਟਾ ਦਿਆ ਕਰੋ ਤੂੰ ਵੀ। ਇੱਕ ਫੁੱਲ ਭਰ ਕੇ ਨਾ ਮਾੜਾ ਜਿਹਾ ਉਲਟਾ ਦਿਆ ਕਰੋ ਜੀ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਹੌਲੀ, ਨੌ। ਚੱਕ ਕੇ ਪਾ ਦੇ ਇੱਧਰ, ਪਾ ਦੇ ਪਾ ਦੇ ਪਾ ਦੇ, ਜਾਣ ਦੇ। ਲਓ ਵੀ ਮਿੱਤਰੋ, ਦਸ ਹੋ ਗਿਆ। ਆਹ ਵੀ ਉਲਟਾ ਦੇ, ਕੋਈ ਨਹੀਂ, ਬਸ ਦਸ ਹੋ ਗਿਆ ਪੂਰਾ ਦਸ ਕਿੱਲੋ। ਤੇ ਸਵੇਰੇ ਕੱਢਿਆ ਸੀ ਸਾਢੇ ਦਸ ਤੇ ਵੀਹ ਕਿੱਲੋ, ਸਾਢੇ ਵੀਹ ਕਿੱਲੋ ਹੋ ਗਿਆ ਨਾ। ਵੀਹ ਕਿੱਲੋ ਤੇ ਪੰਜ ਸੌ ਗ੍ਰਾਮ ਜਿਹੜਾ ਦੁੱਧ ਹੋ ਗਿਆ। ਲੈ ਜਾਓ ਜੀ, ਚੱਕ ਲਓ। ਵੀਹ ਕਿੱਲੋ ਤੇ ਪੰਜ ਸੌ ਗ੍ਰਾਮ ਜਿਹੜਾ ਦੁੱਧ ਹੋ ਗਿਆ। ਤੇ ਬਾਕੀ ਆਪਾਂ ਬਾਈ ਨੂੰ ਪੁੱਛਦੇ ਹਾਂ ਕੀ ਇਹੋ ਜਿਹਾ ਪਾਇਆ ਸੀਗਾ। ਅੱਜ ਇੱਕ ਦਿਨ ਦਾ ਵੀਹ ਕਿੱਲੋ ਪੰਜ ਸੌ ਗ੍ਰਾਮ ਦੁੱਧ ਜਿਹੜਾ ਇਸ ਮੱਝ ਨੇ ਦਿੱਤਾ ਲੀਟਰਾਂ ਦੇ ਮੁਤਾਬਕ, ਠੀਕ ਆ। ਬਾਈ ਕੋਲੇ ਕੰਡਾ ਹੈ ਨਹੀਂ ਸੀਗਾ, ਤਾਂ ਸੌਂਕ ਨੂੰ ਵੈਸੇ ਹੀ ਆਪਾਂ ਲਾਈਵ ਮਿਲਕਿੰਗ ਕਰੀ ਸੀਗੀ, ਕੱਲ੍ਹ ਖਾਲੀ ਕਰੀ ਸੀਗੀ। ਅੱਜ ਸਵੇਰੇ ਸਾਢੇ ਦਸ ਸੀਗਾ ਤੇ ਹੁਣ ਹੈਗਾ ਦਸ ਕਿੱਲੋ, ਵੀਹ ਕਿੱਲੋ ਤੇ ਪੰਜ ਸੌ ਗ੍ਰਾਮ ਜਿਹੜਾ ਦੁੱਧ ਹੋ ਗਿਆ।
ਦਸ ਕਿੱਲੋ।
ਤੇ ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਇੱਧਰ ਹੀ ਆ ਮਾੜਾ ਜਿਹਾ, ਇੱਥੇ ਹੀ ਖੜ ਜਾ। ਹਾਂ, ਉੱਚਾ ਬੋਲੀ ਮਾੜਾ ਜਿਹਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀ ਆਪਣਾ।
ਗੁਰਪਿਆਰ ਸਿੰਘ ਜੀ।
ਗੁਰਪਿਆਰ ਸਿੰਘ, ਪਿੰਡ ਕਿਹੜਾ ਬਾਈ?
ਦਲੇਵਾਂ ਜੀ।
ਦਲੇਵਾ, ਜ਼ਿਲ੍ਹਾ ਕਿਹੜਾ ਪੈਂਦਾ?
ਮਾਨਸਾ ਜੀ।
ਮਾਨਸਾ। ਇੱਕ ਵਾਰੀ ਨੰਬਰ ਬੋਲ ਬਾਈ।
ਸਤੱਤਰ ਇੱਕ ਸੌ ਪਚਾਨਵੇਂ ਚੌਂਤੀ ਤਿੰਨ ਸੌ ਅਠਵੰਜਾ।
ਹੂੰ ਠੀਕ ਆ। ਗੁਰਪਿਆਰ ਬਾਈ, ਜਿਹੜੀ ਮੱਝ ਆਪਾਂ ਇਹ ਘਰ ਦੀ ਸੀ ਆਪਣੀ?
ਹਾਂਜੀ, ਘਰ ਦੀ ਹੈ।
ਠੀਕ ਆ। ਕੈ ਸੂਏ ਸੂਪੀ?
ਇਹ ਪੰਜਵਾਂ ਸੂਆ ਜੀ।
ਪੰਜਵਾਂ ਸੂਆ। ਪਿਛਲੇ ਚੌਥੇ ਸੂਏ ਕਿੰਨਾ ਕੁ ਦੁੱਧ ਸੀਗਾ?
ਇਹਦੇ ਥੱਲੇ ਦੀ ਚੌਦਾਂ ਲੀਟਰ ਜੀ।
ਚੌਦਾਂ ਕਿੱਲੋ। ਪੂਰਾ ਜ਼ੋਰ ਲਾਇਆ ਸੀ, ਵਧੀਆ ਨਹੀਂ ਸੀਗੀ?
ਹਾਂਜੀ। ਨਾ।
ਠੀਕ ਆ। ਐਤਕੀ ਜਿਹੜੀ ਪੰਜਵੇਂ ਸੂਏ ਸੂਈ ਹੋਈ ਹੈ।
ਹਾਂਜੀ।
ਤੇ ਹੁਣ ਤੂੰ ਕਦੋਂ ਤੋਂ ਸਟਾਰਟ ਕਰਿਆ ਸੀ ਜਿਹੜਾ ਆਪਾਂ ਪ੍ਰੋਜੈਕਟ?
ਇਹ ਆਪਾਂ ਸੱਤਵੇਂ ਮਹੀਨੇ ਤੋਂ ਕਰਿਆ ਜੀ।
ਸੱਤਵੇਂ ਮਹੀਨੇ ਦੇ ਸਟਾਰਟ ਕਰਤਾ ਸੀਗਾ।
ਹਾਂਜੀ। ਹਾਂਜੀ।
ਕੀ ਕੁਛ ਪਾਇਆ ਸੀਗਾ?
ਰੈਟ ਐਚ ਜੀ।
ਇੱਕ ਤਾਂ ਆਪਾਂ ਦੇਖ ਲਈਏ, ਇੱਕ ਤਾਂ ਪਾਈ ਸੀ ਆਪਾਂ ਰੈਟ ਐਚ ਤੇ ਨਾਲ ਪਾਊਡਰ ਬਾਲਟੀ ਵਾਲਾ, ਦੋਨੇ ਚੀਜ਼ਾਂ ਪਾਈਆਂ ਸੀ।
ਆਹ ਬਾਲਟੀ ਪਾਊਡਰ ਜੀ। ਹਾਂਜੀ, ਤੇ ਆਪਾਂ ਖਲ ਪਾਈ ਤੀ ਬੜੇਵਿਆਂ ਦੀ।
ਖਲ ਬੜੇਵਿਆਂ ਦੀ ਕੱਚੀ ਘਾਣੀ ਦੀ।
ਹਾਂਜੀ।
ਠੀਕ ਆ। ਤੇ ਹੁਣ ਮੰਨ ਲਾ ਹੁਣ ਇਹਨੂੰ ਆ ਚੱਲਦਾ ਸਮਾਨ?
ਹੁਣ ਆਹ ਕੈਲਸ਼ੀਅਮ ਚੱਲਦਾ ਜੀ ਨਾਲ, ਰਾਈਟ ਐਚ ਵੀ ਚੱਲਦਾ ਨਾਲ ਹੁਣ, ਤੇ ਪਾਊਡਰ ਜੀ।
ਠੀਕ ਆ। ਹੂੰ ਹੂੰ ਪਾਊਡਰ ਵੀ ਚੱਲਦਾ। ਤਿੰਨੇ ਚੀਜ਼ਾਂ ਮਿੱਤਰੋ ਆ ਚੱਲਦੀਆਂ।
ਹਾਂਜੀ।
ਆਹ ਚੀਜ਼ਾਂ ਦੇ ਨਾਲ ਜਿਹੜਾ ਬਾਈ ਨੇ ਸਾਢੇ ਵੀਹ ਕਿਲੋ ਦੁੱਧ ਕੱਢ ਲਿਆ, ਪਿਛਲੀ ਵਾਰ ਸੀਗਾ ਚੌਦਾਂ ਕਿਲੋ, ਹਨਾ। ਤੇ ਇਹ ਚੀਜ਼ਾਂ 'ਚ ਇੰਨਾ ਕੁ ਦਮ ਆ ਵੀ ਇੰਨਾ ਦੁੱਧ ਕਰਤਾ। ਤੇ ਆ ਜਾ ਬਈ ਇੱਧਰ ਨੂੰ ਆ ਜਾ। ਤੇ ਹੁਣ ਇਹ ਰੂਟੀਨ ਦੇ ਵਿੱਚ ਚੱਲਦੀਆਂ ਨੇ, ਠੀਕ ਆ। ਤੇ ਬਾਕੀ ਬਈ ਦਾਣਾ ਦੂਣਾ ਕਿੰਨਾ ਖਾ ਖਾ ਜਾਂਦੀ ਆ?
ਖਾਣਾ ਬਈ ਹਿਸਾਬ ਜਿੰਨਾ ਖੁੱਲ੍ਹਾ ਹੀ ਪਾ ਦੇਣਾ, ਜਿੰਨਾ ਖਾ ਲੈਂਦੀ ਹੈ।
ਖੁੱਲ੍ਹਾ ਕਿ ਜਿੰਨਾ ਖਾ ਲੈਂਦੀ ਆ।
ਹਾਂ, ਜਿੰਨਾ ਖਾ ਲੈਂਦੀ।
ਤੇ ਊਂ ਦੱਸ ਦੇ ਮਾੜਾ ਜਿਹਾ ਮੋਟਾ ਜਿਹਾ ਐਸਟੀਮੇਟ ਵੀ ਕੀ ਕੀ ਪਾਉਣਾਗਾ।
ਛੋਲਿਆਂ ਦੀ ਚੂਰੀ, ਛੋਲਿਆਂ ਦਾ ਸਿਰਕਾ, ਕਣਕ ਦਾ ਚੋਕਰ ਤੇ ਬੜੇਵੇਂ ਦੀ ਕੱਚੀ ਘਾਣੀ ਖਲ।
ਹੂੰ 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 ਕੱਚੀ ਘਾਣੀ ਦੀ ਖਲ, ਠੀਕ ਆ।
ਹੂੰ।
ਦਲੀਆ ਵੀ ਪਾਉਣਾਗਾ?
ਹਾਂਜੀ।
ਦਲੀਆ ਵੀ। ਲੈ ਮਿੱਤਰੋ, ਇੰਨੇ ਕੁ ਸਮਾਨ ਦੇ ਵਿੱਚ ਸਾਢੇ ਵੀਹ ਕਿੱਲੋ ਇਹਨੇ ਦੁੱਧ ਕੱਢਿਆ।
ਕਣਕ ਦਾ
ਤੇ ਬਾਕੀ ਬਾਈ ਕਹਿੰਦਾ ਜਿੰਨਾ ਕੁ ਖਾ ਲੈਂਦੀ ਉਹਨਾਂ ਕੁ ਪਾ ਦਿੰਦੇ ਹੋ, ਹਨਾ।
ਪਾ ਦੇਣੇ ਜੀ।
ਤੇ ਬਾਕੀ ਜੇ ਕਿਸੇ ਨੂੰ ਫੇਰ ਵੀ ਯਕੀਨ ਨਹੀਂ ਆਉਂਦਾ ਤਾਂ ਬਾਈ ਦਾ ਨੰਬਰ ਇੱਕ ਵਾਰੀ ਹੋਰ ਬੋਲ ਦੇ।
ਸਤੱਤਰ ਇੱਕ ਸੌ ਪਚਾਨਵੇਂ ਚੌਂਤੀ ਤਿੰਨ ਸੌ ਅਠਵੰਜਾ।
ਹੂੰ ਇਹ ਨੰਬਰ ਤੇ ਤੁਸੀਂ ਫੋਨ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ ਵੀ ਬਾਈ ਕੀ ਪਾਇਆ ਸੀਗਾ, ਸਾਰਾ ਤੁਹਾਨੂੰ ਦੱਸ ਦੂਗਾ। ਤੇ ਮੱਝ ਆ ਕੇ ਤੁਸੀਂ ਦੇਖ ਵੀ ਸਕਦੇ ਹੋ। ਤੇ ਬਾਈ ਸੇਲ ਤਾਂ ਨਹੀਂ ਹੈਗੀ ਮੱਝ ਆਪਣੀ ਇਹ?
ਨਾ, ਸੇਲ ਨਹੀਂ ਹੈਗੀ ਜੀ।
ਜੇ ਕਈ ਵਾਰ ਅਗਲੇ ਨੇ ਖੁੱਲੇ ਰੁਪਈਏ ਲਾਤੇ?
ਨਾ, ਸੇਲ ਨਹੀਂ ਹੈਗੀ ਜੀ ਆਪਣੀ।
ਸੇਲ ਨਹੀਂ ਕਰਨੀ।
ਨਾ, ਇਹਦਾ ਇੱਕ ਸ਼ੌਂਕ ਵਜੋਂ ਕਰਾਈ ਆਪਾਂ ਤਾਂ ਚਵਾਈ।
ਤੇ ਠੀਕ ਹੈ ਵੀ ਆਪਾਂ ਸੌਂਕ ਨੂੰ ਵੀ ਊਂ ਕਰਾਤੀ ਬਸ, ਆਪਾਂ ਕਿਹੜਾ ਕੋਈ ਕੰਪੀਟੀਸ਼ਨ ਲੜਨਾ ਜਾਂ ਕਿਸੇ ਸਰਟੀਫਿਕੇਟ ਲੈਣਾ, ਹਨਾ।
ਹਾਂ ਹਾਂ, ਸ਼ੌਂਕ ਵਜੋਂ। ਹਾਂਜੀ। ਨਾ ਜੀ।
ਤੇ ਹੁਣ ਇਹਦੀ ਕੱਟੀ ਦਿਖਾ ਕਿਹੜੀ ਹੈਗੀ। ਆਹ ਕੱਟੀ ਆ,
ਆਹੋ।
ਆਹ ਜਿਹੜੀ ਇਹਦੀ ਕੱਟੀ ਆ, ਕਿੰਨੇ ਟਾਈਮ ਦੀ ਇਹ?
ਇਹ ਦੋ ਸਾਲ ਦੀ ਹੈ ਜੀ।
ਦੋ ਸਾਲ ਦੀ ਜਿਹੜੀ ਇਹਦੀ ਬਾਈ ਕੱਟੀ ਹੈਗੀ, ਇਹ ਕੋਲੇ ਖੜੀ ਨੀਲੀ ਰਾਵੀ ਦੀ, ਹਨਾ। ਤੇ ਇਹ ਵੀ ਚੰਗੀ ਬਰੀਡ ਆ। ਤੇ ਗੱਭਣ ਤਾਂ ਨਹੀਂ ਹੈਗੀ?
ਨਾ, ਗੱਭਣ ਦੀ।
ਬਸ ਹੁਣ ਤਿਆਰ ਹੀ, ਹਨਾ।
ਹਾਂ ਹਾਂ।
ਇਹਦੇ ਵੀ ਆਪਾਂ ਵਧੀਆ ਟੀਕਾ ਭਰਾਂਗੇ। ਤੇ ਆ ਜਾ ਸਾਹਣ ਵੀ ਦਿਖਾ ਦਈਏ ਇਹਦਾ, ਜਿਹੜਾ ਮੱਝ ਦਾ ਇੱਕ ਬੱਚਾ ਬਾਈ ਨੇ ਪਾਲਿਆ ਹੋਇਆ ਸਾਹਣ, ਤੇ ਉਹ ਵੀ ਆਪਾਂ ਦੇਖ ਲਈਏ, ਹਨਾ। ਤੇ ਆਹ ਬੈਠਾ ਮਿੱਤਰੋ ਮਾਲੀ ਜਿਹੜਾ ਸੌਂਕ ਦਾ ਰੱਖਿਆ ਹੋਇਆ, ਖੜਾ ਕਰ ਲਾ। ਤੇ ਇਹਦਾ ਵੀ ਸਰੀਰ ਸਰੂਰ ਤੁਸੀਂ ਦੇਖ ਲਓ। ਤੇ ਇਹਨੂੰ ਪੁੱਛਾਂਗੇ ਬਾਈ ਕੀ ਪਾਉਂਦਾ ਗਾ। ਤੇ ਇਸੇ ਮੱਝ ਦਾ ਜਿਹੜਾ ਬੱਚਾ ਸਾਢੇ ਵੀਹ ਕਿੱਲੋ ਵਾਲੀ ਦਾ, ਜੇ ਕਿਸੇ ਭਰਾ ਨੇ ਬਰੀਡ ਪੈਦਾ ਕਰਨੀ ਹੈ ਨਾ, ਪਿੰਡ ਦੇ ਲੇਮਾਂ ਦੇ ਲਵੇ ਤਵੇ, ਭਿੱਖੀ, ਫਰਮਾਹੀ, ਬੋੜਾ ਵਾਲਾ ਜਾਂ ਹੋਰ ਵੀ ਜਿਹੜੇ ਵੀਰੋ ਕੇ ਜਿਵੇਂ ਕਿ ਨੇੜੇ ਵਾਲੇ ਪਿੰਡ ਨੇ ਜਿਹੜੇ ਗੜੱਦੀ ਗੜੁੱਦੀ ਆਹ ਆਪਣਾ, ਤੇ ਕੋਈ ਵੀ ਜਿਹੜਾ ਨੇੜੇ ਪਿੰਡ ਦਾ ਸਰਵਿਸ ਲੈਣਾ ਚਾਹੁੰਦਾ ਤਾਂ ਇਹ ਝੋਟਾ ਜਿਹੜਾ ਸਰਵਿਸ ਲਈ ਛੱਡਿਆ ਜਾਂਦਾ। ਤੇ ਬਾਕੀ ਰੀਜਨਲ ਤੁਸੀਂ ਬਰੀਡ ਇਹ ਪੈਦਾ ਕਰ ਸਕਦੇ ਹੋ। ਤੇ ਬਾਕੀ ਤੁਸੀਂ ਬਾਈ ਦਾ ਨੰਬਰ ਹੈਗਾ, ਸੰਪਰਕ ਕਰ ਸਕਦੇ ਹੋ, ਫੋਨ ਕਰਕੇ ਆ ਸਕਦੇ ਹੋ ਜੇ ਕਿਸੇ ਨੇ ਮੱਝ ਡਾਇਰੈਕਟ ਕ੍ਰੋਸਿੰਗ ਕਰਾਉਣੀ ਹੈ ਨਾ।
ਹਾਂਜੀ।
ਤੇ ਕੀ ਰੇਟ ਰੂਟ ਕੀ ਹੈ ਬਾਈ?
ਹਜ਼ਾਰ ਰੁਪਏ ਫੀਸ ਹੈ ਜੀ।
ਹਜ਼ਾਰ ਰੁਪਏ ਫੀਸ ਆ।
ਹਾਂ, ਪਹਿਲਾਂ ਤਾਂ ਆਪਾਂ ਘੱਟ ਲੈਂਦੇ ਸੀ, ਹੁਣ ਆਪਣਾ ਮੰਨ ਮੱਝ ਦਾ ਦੁੱਧ ਦਾ ਰਿਕਾਰਡ ਦੇਖ ਕੇ ਆਪਾਂ ਹਜ਼ਾਰ ਰੁਪਏ ਫੀਸ।
ਠੀਕ ਆ। ਪਹਿਲਾਂ ਬਾਈ ਕਹਿੰਦਾ ਘੱਟ ਲੈਂਦੇ ਸੀਗੇ, ਹੁਣ ਮੱਝ ਦਾ ਦੁੱਧ ਰਿਕਾਰਡ ਦੇਖ ਕੇ, ਠੀਕ ਹੈ, ਵੀ ਸਾਢੇ ਵੀਹ ਕਿਲੋ ਦਾ ਰਿਕਾਰਡ ਜਿਹੜਾ ਬਣ ਗਿਆ ਇੱਕ ਦਿਨ ਦਾ। ਤੇ ਹੁਣ ਅੱਜ ਤੋਂ ਹਜ਼ਾਰ ਰੁਪਏ ਦੀ ਫੀਸ ਆ ਮਿੱਤਰੋ। ਕੋਈ ਵੀ ਭਰਾ ਆਪਦੀ ਮੱਝ ਲੈ ਕੇ ਆ ਸਕਦਾ, ਫੋਨ ਕਰ ਲਿਓ ਜਰੂਰ। ਨੰਬਰ ਇੱਕ ਵਾਰੀ ਹੋਰ ਬੋਲ ਦੇ।
ਸੱਤਰ ਇੱਕ ਸੌ ਪਚਾਨਵੇਂ ਚੌਂਤੀ ਤਿੰਨ ਸੌ ਸਤਵੰਜਾ ਜੀ।
ਹੂੰ ਠੀਕ ਹੈ, ਇਹ ਬਾਈ ਦਾ ਨੰਬਰ ਆ ਤੇ ਫੁੱਲ ਵੀਡੀਓ ਪਾਵਾਂਗੇ ਕੱਲ ਨੂੰ ਇਸ ਚੈਨਲ ਦੇ ਉੱਪਰ ਹੀ, ਤੇ ਉਹ ਵੀ ਆਪਾਂ ਸਾਰਾ ਬਾਈ ਤੋਂ ਡਿਟੇਲ ਪੁੱਛ ਕੇ ਦੇਵਾਂਗੇ। ਜੇ ਕਿਸੇ ਭਰਾ ਨੇ ਟਰੈਕਟਰ ਕ੍ਰੋਸਿੰਗ ਕਰਾਉਣੀ ਆ ਮੱਝ, ਤਾਂ ਚੰਗੇ ਮਾਲੀ ਵਰਤ ਸਕਦੇ ਹੋ ਤੁਸੀਂ, ਵਧੀਆ ਤੁਹਾਡੇ ਵੀ ਘਰੇ ਜਿਹੜੇ ਚੰਗੇ ਦੁੱਧ ਵਾਲੀ ਮੱਝ ਪੈਦਾ ਹੋ ਸਕਦੀ ਆ। ਤੇ ਬਾਕੀ ਇੱਕ ਵਾਰੀ ਮੱਝ ਆਪਾਂ ਹੋਰ ਦਿਖਾ ਦਈਏ। ਇਹ ਮੱਝ ਨੇ ਜਿਹੜਾ ਰਿਕਾਰਡ ਬਣਾਤਾ ਵੀਹ ਕਿਲੋ ਪੰਜ ਸੌ ਗ੍ਰਾਮ ਦਾ, ਸਾਢੇ ਵੀਹ ਕਿਲੋ ਲੀਟਰਾਂ ਦੇ ਨਾਲ। ਕੰਡਾ ਬਾਈ ਕੋਲੇ ਹੈ ਨਹੀਂ ਸੀਗਾ ਤੇ ਵਧੀਆ ਰਿਕਾਰਡ ਬਣਾ ਗਈ ਕਰਮ ਵਾਲੀ ਨੀਲੀ ਰਾਵੀ। ਤੇ ਮੰਗਰੇ ਦੇ ਕੱਟਾ। ਦੋ ਮਹੀਨੇ ਹੋ ਗਏ ਬਾਈ ਸੂਈ ਨੂੰ, ਹਨਾ?
ਦੋ ਹੋ ਗਏ ਬਾਈ ਅੱਜ ਬਾਰਾਂ
ਦੋ ਮਹੀਨੇ ਸੂਈ ਨੂੰ ਹੋ ਗਏ ਤੇ ਬਾਕੀ ਵਧੀਆ ਜਿਹੜਾ ਰਿਕਾਰਡ ਬਣਾਇਆ ਵੀਹ ਕਿਲੋ ਪੰਜ ਸੌ ਗ੍ਰਾਮ ਦਾ ਅੱਜ ਦੇ ਇੱਕ ਦਿਨ ਦਾ।
ਬਾਰਾਂ ਤਰੀਕ ਨੂੰ।
ਸਵੇਰੇ ਸੀਗਾ ਸਾਢੇ ਦਸ ਤੇ ਹੁਣ ਸੀਗਾ ਦਸ ਤੋਂ ਦਸ ਹੀ ਲਾ ਲਓ, ਹੁਣ ਦਸ ਸੀਗਾ ਤੇ ਵੀਹ ਕਿਲੋ ਪੰਜ ਸੌ ਗ੍ਰਾਮ ਦਾ ਜਿਹੜਾ ਰਿਕਾਰਡ ਆ।
ਦਸ ਹੀ ਮੰਨ ਕੇ ਚੱਲੋ।
ਖਾਲੀ ਕਰਨ ਸਮੇਂ ਵੀ ਸਾਢੇ ਦਸ ਸੀਗਾ,
ਹਾਂਜੀ, ਨਾ ਹਾਂ, ਸਾਢੇ ਦਸ ਹੀ ਹੈ।
ਸਾਢੇ ਦਸ ਸੀਗਾ। ਤੇ ਬਾਕੀ ਦੇਖ ਸਕਦੇ ਚੰਗੀ ਮੱਝ ਆ। ਤੇ ਜੇ ਤੁਸੀਂ ਵੀ ਮਿੱਤਰੋ ਚੰਗੀਆਂ ਮੱਝਾਂ ਤੋਂ ਦੁੱਧ ਕਢਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਵੀ ਜਿਹੜਾ ਰੈਟ ਐਚ ਤੇ ਕੈਲਸ਼ੀਅਮ ਪਾਊਡਰ ਸਾਰਾ ਕੁਝ ਜਿਹੜਾ ਵਰਤਣਾ ਪੈਣਾ। ਇਸ ਕੰਪਨੀ ਦੇ ਵਿੱਚ ਇੰਨਾ ਕੁ ਦਮ ਆ ਵੀ ਜਿਹੜੇ ਪ੍ਰੋਡਕਟ ਨੇ ਉਹਨੇ ਇੰਨਾ ਦੁੱਧ ਕਢਾਤਾ। ਤੇ ਤੁਸੀਂ ਦੇਖ ਸਕਦੇ ਹੋ ਪਿਛਲੀ ਵਾਰ ਚੌਦਾਂ ਕਿਲੋ ਸੀਗਾ, ਐਤਕੀ ਜਿਹੜਾ ਖੁੱਲ੍ਹਾ ਦੁੱਧ ਕੱਢਿਆ। ਤੇ ਬਾਕੀ ਫੁੱਲ ਵੀਡੀਓ ਤੇ ਆਪਣੇ ਕੱਲ੍ਹ ਨੂੰ ਤੁਸੀਂ ਇਸ ਚੈਨਲ ਤੇ ਦੇਖ ਸਕਦੇ ਹੋ। ਸਾਡਾ ਭਰਾ ਵੀ ਜੁੜਿਆ ਬੈਠਾ ਮਾਲਵਾ ਬਲੌਗਰ, ਤੇ ਬਾਕੀ ਜਿੰਨੇ ਵੀ ਯੂਟਿਊਬਰ ਵੀਰ ਦੇਖਦੇ ਸਾਰੇ, ਤੇ ਜ਼ਰੂਰ ਕਮੈਂਟ ਕਰਿਓ ਵੀ ਤੁਹਾਨੂੰ ਜਿਹੜੀ ਮੱਝ ਕਿਵੇਂ ਲੱਗੀ। ਧੰਨਵਾਦ ਸਾਰੇ ਭਰਾਵਾਂ ਦਾ। ਕੱਲ੍ਹ ਨੂੰ ਸਪੈਸ਼ਲੀ ਆਪਾਂ ਵੀਡੀਓ ਪਾਵਾਂਗੇ। ਹੂੰ।